ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਚੈਨਲ YouTube Dandiwal ਤੇ। ਹਾਂਜੀ, ਤੁਸੀਂ ਦੇਖ ਹੀ ਰਹੇ ਹੋ ਜੀ ਮੇਰੇ ਮਗਰ ਸਮਾਨ ਦਾ ਖਲਾਰਾ। ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੇ ਆ। ਹਾਂਜੀ, ਦੇਖੋ ਜੀ, ਕਬਾੜ ਦਾ ਜਿਹੜਾ ਖਲਾਰਾ ਖਿਲ ਰਿਹਾ ਪਿਆ ਗਾ। ਕਬਾੜ ਤਾਂ ਕਾਹਨੂੰ, ਇਹ ਸਾਰੀਆਂ ਚੀਜ਼ਾਂ ਕੰਮ ਦੀਆਂ ਹੀ ਨੇ, ਪਰ ਸਾਰੀ ਚੀਜ਼ ਜਿਹੜੀ ਮਿੱਟੀ ਧੂੜ ਰੇਤੇ ਦੀ ਭਰ ਜਾਂਦੀ ਹੈਗੀ। ਪਤਾ ਨਹੀਂ ਕਿਉਂ ਅੰਦਰ ਵੀ ਇੰਨਾ ਜ਼ਿਆਦਾ ਰੇਤਾ ਜਾਂਦਾ ਜੀ, ਜਿੰਨਾ ਵੀ ਕਹਿ ਦੋ। ਨਾਲੇ ਥੋੜ੍ਹੇ ਦਿਨਾਂ ਤੋਂ ਹੀ ਝਾੜ ਦਿੰਦੇ ਹੈਗੇ। ਇਹ ਆਪਾਂ ਕਰ ਰਹੇ ਹਾਂ ਜੀ ਘਰ ਦੀ ਸਫਾਈ। ਤੇ ਆਪਾਂ ਕਰ ਰਹੇ ਹਾਂ ਜੀ ਸਫਾਈ, ਇਸ ਲਈ ਸਮਾਨ ਜਿਹੜਾ ਸਾਰਾ ਬਾਹਰ ਕੱਢ ਦਿੱਤਾ ਗਾ। ਆ ਦੇਖੋ ਆਪਣਾ ਬੱਚਾ ਖੇਡਦਾ। ਹਾਂ, ਕਿਵੇਂ ਹਰਜਪ? ਟਰੈਟ ਟਰੈਟ ਨਹੀਂ ਹੈਗਾ ਪੁੱਤ, ਇਹ ਸਾਈਕਲ ਹੀ ਆ, ਸਾਈਕਲ ਹੀ। ਉਰੇ ਕੱਢਣੀ ਆ, ਕੱਢ ਦਿੰਨੇ ਆ ਉਰੇ। ਹਾਂ ਇਸ਼ੂ, ਤੂੰ ਵੀ ਖੇਡਣਾ ਸਾਈਕਲ ਨਾਲ? ਕੱਢ ਦੇ, ਕੱਢ ਦੇ ਇਹਨੂੰ। ਖੇਡ ਲਓ। ਹਾਂਜੀ, ਹੁਣ ਦਿਖਾਉਣੇ ਜੀ ਆਪਾਂ ਤੁਹਾਨੂੰ ਆਪਣਾ ਕਮਰਾ ਖਾਲੀ। ਆਹ ਦੇਖੋ, ਕਮਰਾ ਜਿਹੜਾ ਬਿਲਕੁਲ ਖਾਲੀ ਕਰ ਦਿੱਤਾ ਗਾ। ਜਦੋਂ ਸਾਰਾ ਸਮਾਨ ਕੱਢ ਦਿੰਦੇ ਆ ਕਮਰੇ ਵਿੱਚੋਂ ਤਾਂ ਕਮਰਾ ਜਿਹੜਾ ਜੀ ਆਪਣੀ ਆਵਾਜ਼ ਦੇ ਨਾਲ ਬੋਲਣ ਲੱਗ ਜਾਂਦਾ ਗਾ। ਹਾਂਜੀ, ਜਾਲੇ ਜਿਹੜੇ ਆਪਾਂ ਉੱਪਰੋਂ ਛੱਤ ਤੋਂ ਲਾ ਦਿੱਤੇ ਨੇ। ਹੁਣ ਇੱਥੇ ਆਪਾਂ ਜਿਹੜੀ ਆਪਣੀਆਂ ਕੰਧਾਂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਮਾਂਜੇ ਨਾਲ ਸਾਫ਼ ਕਰ ਰਹੇ ਹੈਗੇ, ਤਾਂ ਕਿ ਜਿਹੜੀ ਮਿੱਟੀ ਧੂੜ ਲੱਗਦੀ ਹੈਗੀ ਉਹ ਲਹਿ ਜੇ। ਵੈਸੇ ਰੇਹ ਵਾਲੇ ਗੱਟੇ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਜੀ ਕਿ ਇਹ ਆਪਣਾ ਕਮਰਾ ਕੋਈ ਬੈੱਡਰੂਮ ਨਹੀਂ ਹੈਗਾ, ਕੋਈ ਗੈਸਟ ਰੂਮ ਨਹੀਂ ਹੈਗਾ। ਇਹ ਕਮਰਾ ਜੀ ਆਪਣਾ ਨਰਮੇ ਵਾਲਾ, ਨਰਮਾ ਪਾਇਆ ਕਰਾਂਗੇ ਇਹਦੇ ਵਿੱਚ। ਹੁਣ ਆਪਾਂ ਨਰਮਾ ਲੱਗਣਾ ਗਾ, ਇਸ ਲਈ ਆਪਾਂ ਨਰਮੇ ਵਾਲੇ ਕਮਰੇ ਦੀ ਸਫਾਈ ਕਰ ਰਹੇ ਹਾਂ। ਇਹ ਆਪਣੇ ਦੇਸੀ ਪਿੰਡਾਂ ਵਿੱਚ ਐਂ ਹੁੰਦਾ ਜੀ, ਜਿਹੜੀ ਚੀਜ਼ ਆਪਾਂ ਜਿਹੜੇ ਕਮਰੇ 'ਚ ਰੱਖਣ ਲੱਗ ਜਾਈਏ ਉਹਦਾ ਉਹੀ ਨਾਮ ਰੱਖ ਦਿੰਦੇ ਹਾਂ।
ਹਾਂਜੀ, ਇੱਥੇ ਆਪਾਂ ਲਾ ਰਹੇ ਹਾਂ ਜੀ ਝਾੜੂ ਤੇ ਕੰਧਾਂ ਕੁੰਧਾਂ ਜਿਹੜੀਆਂ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਈਆਂ ਨੇ। ਇੱਥੇ ਕੱਚਾ ਫਰਸ਼ ਲੱਗਿਆ ਹੋਇਆ ਜੀ ਇੱਧਰ ਆਪਣੇ, ਤੇ ਕੱਚਾ ਫਰਸ਼ ਲੱਗਿਆ ਹੋਇਆ ਜੀ, ਤਾਂ ਕਰਕੇ ਥੋੜ੍ਹੀ ਜਿਹੀ ਗਰਦਾ ਜੀ ਹੈ। ਹਾਂਜੀ, ਇੱਥੇ ਆਪਾਂ ਲਾ ਰਹੇ ਹਾਂ ਜੀ ਪੋਚਾ। ਪੋਚਾ ਆਪਾਂ ਸਫਾਈ ਕਰੀ ਤਾਂ ਹੀ ਲਾਉਣੇ, ਵੈਸੇ ਰੋਜ਼ ਤਾਂ ਕਿੱਥੋਂ ਹੀ ਇੰਨੀ ਜਗ੍ਹਾ 'ਚ ਲੱਗਦਾ। ਸੁੱਖ ਨਾਲ ਘਰ ਹੈ ਜਿਹੜਾ ਆਪਣਾ ਬਹੁਤ ਵੱਡਾ ਹੈਗਾ, ਅਤੇ ਇਸ ਕਰਕੇ ਰੋਜ਼ ਪੋਚਾ ਨਹੀਂ ਲੱਗਦਾ ਇੰਨੇ ਘਰ 'ਚ। ਜਿੱਧਰ ਆਪਾਂ ਰਹਿੰਦੇ ਹਾਂ ਉੱਧਰ ਲੱਗ ਜੇ ਉਹੀ ਬਹੁਤ ਆ, ਹੈ ਨਾ। ਬਾਕੀ ਜੁਆਇਨ ਫੈਮਿਲੀ ਹੈ ਜੀ ਆਪਣੇ, ਜਿਹੜੇ ਮੈਨੂੰ ਮੇਰੇ ਵੀਰ ਭਰਾ ਜਾਣਦੇ ਉਹਨਾਂ ਨੂੰ ਤਾਂ ਪਤਾ ਹੀ ਹੈ, ਜਿਹੜੇ ਨਵੇਂ ਨੇ ਉਹਨਾਂ ਨੂੰ ਦੱਸ ਰਹੇ ਹਾਂ। ਜੁਆਇਨ ਫੈਮਿਲੀ ਹੈ ਜੀ ਆਪਣੇ, ਤੇ ਕੰਮ ਧੰਦਾ ਜਿਹੜਾ ਬਹੁਤ ਹੈ, ਫਿਰ ਪਸ਼ੂਆਂ ਦਾ ਹੋ ਜਾਂਦਾ ਹੈਗਾ। ਬਾਕੀ ਰਹਿਣ ਜਿੱਧਰ ਆਪਾਂ ਰਹਿੰਦੇ ਹਾਂ ਜੀ, ਉੱਧਰ ਆਪਣੇ ਦੂਜਾ ਫਰਸ਼ ਲੱਗਿਆ ਹੋਇਆ, ਉਹ ਥੋੜ੍ਹੀ ਸਫਾਈ ਹੈ ਜਿਹੜੀ ਵੱਧ ਭਾਲਦਾ ਹੈਗਾ। ਇਸ ਲਈ ਇੱਧਰ ਆਪਾਂ ਇਹ ਕਮਰੇ 'ਚ ਰੇਹ ਸਪਰੇਅ ਹੋ ਗਈ, ਕੋਈ ਵਾਧੂ ਦੀ ਚੀਜ਼, ਟੁੱਟੀ ਫੁੱਟੀ ਚੀਜ਼ ਹੋ ਗਈ, ਕੋਈ ਵੀ ਕਬਾੜ ਕਹਿ ਲਓ, ਕੁਛ ਵੀ ਕਹਿ ਲਓ, ਕੋਈ ਵੀ ਚੀਜ਼ ਆਪਾਂ ਇਹ ਕਮਰੇ 'ਚ ਧਰਦੇ ਹੁੰਦੇ ਜੀ। ਇਸ ਲਈ ਹੁਣ ਇਹਨੂੰ ਨਾਲ ਤਾਂ ਵਿਹਲਾ ਕਰਿਆ, ਹੁਣ ਇਹ 'ਚ ਨਰਮਾ ਪਾਵਾਂਗੇ, ਤੇ ਤਾਂ ਕਰਕੇ ਮੈਂ ਕਿਹਾ ਚੱਲ ਪੋਚਾ ਵੀ ਲਾ ਹੀ ਦਿੰਦੀ ਹਾਂ, ਸਾਫ਼ ਜੇ ਹੋ ਜਾਊਗਾ। ਇੱਥੇ ਦੀਆਂ ਸਵਿੱਚਾਂ ਜਿਹੜੀਆਂ ਕਮਰੇ ਦੀਆਂ ਉਹ ਵੀ ਗੰਦੀਆਂ ਹੋਈਆਂ ਪਈਆਂ ਸੀ, ਮੈਂ ਹੁਣ ਸਾਫ਼ ਕਰ ਹੀ ਦੇਵਾਂ। ਤੇ ਪੋਚਾ ਆਪਾਂ ਅੱਧੇ 'ਚ ਲਾ ਦਿੱਤਾ ਗਾ। ਹਰ ਰੋਜ਼ ਨਹੀਂ ਲੋਟ ਆਉਂਦਾ ਜੀ, ਬਸ ਸਾਲ 6 ਮਹੀਨਿਆਂ ਤੋਂ ਜਿਹੜੇ ਨਰਮੇ ਵਾਲੇ ਜਾਂ ਰੇਹ ਸਪਰੇਅ ਵਾਲੇ ਕਮਰੇ ਹੁੰਦੇ, ਸਾਲ 6 ਮਹੀਨਿਆਂ ਤੋਂ ਸਮਾਰ ਦਿੰਦੇ ਹੁੰਦੇ ਹਾਂ। ਊਂ ਤਾਂ ਚੱਕ ਧਰ ਤਾਂ ਰੋਜ਼ ਹੀ ਕਰੀ ਜਾਂਦੇ ਹਾਂ ਜੀ, ਵੀ ਝਾੜੂ ਤਾਂ ਰੋਜ਼ ਹੀ ਕੱਢ ਦਿੰਦੇ ਹਾਂ, ਕਿਉਂਕਿ ਕੱਚਾ ਫਰਸ਼ ਲੱਗਿਆ ਹੋਇਆ ਹੈਗਾ, ਝਾੜੂ ਕੱਢ ਦਿੰਦੇ ਹੁੰਦੇ ਹੈਗੇ। ਇੱਧਰਲੀ ਜਗ੍ਹਾ 'ਚ ਜਿਹੜੇ ਆਪਣੇ ਕੱਚਾ ਫਰਸ਼ ਲੱਗਿਆ, ਸੁੱਖ ਨਾਲ ਘਰ ਆਪਣਾ ਬਹੁਤ ਵੱਡਾ ਜੀ। ਹੋ ਸਕਿਆ ਤਾਂ ਤੁਹਾਨੂੰ ਕਦੇ ਹੋਮ ਟੂਰ ਜ਼ਰੂਰ ਕਰਾਵਾਂਗੇ। ਤੇ ਪਰਮਾਤਮਾ ਸਭ ਨੂੰ ਐਡੇ ਐਡੇ ਘਰ ਬਖਸ਼ੇ। ਤੇ ਬਾਕੀ ਜਦੋਂ ਪਰਿਵਾਰ ਦਾ ਕੰਮ ਹੋਵੇ ਜੀ, ਰਹਿਣ ਵਾਲੇ ਹੈਗੇ ਆ ਕੋਈ 10 ਜਾਣੇ, ਤਾਂ ਇੱਕ ਇੱਕ ਕਮਰਾ ਹੀ ਆਉਂਦਾ ਗਾ, ਉਸ ਹਿਸਾਬ ਨਾਲ ਤਾਂ ਕੋਈ ਵੱਡਾ ਵੀ ਨਹੀਂ ਹੈਗਾ। ਪਰ ਜਦੋਂ ਬੁੜੀਆਂ ਨੂੰ ਸਾਫ਼ ਸਫਾਈ ਕਰਨੀ ਪੈਂਦੀ ਆ, ਆਪਾਂ ਨੂੰ ਲੱਗਦਾ ਵੀ ਹੁਣ ਸਾਫ਼ ਕਰਦੇ, ਉਦੋਂ ਐਂ ਲੱਗਦਾ ਵੀ ਐਡਾ ਵੱਡਾ ਘਰ ਹੈਗਾ। ਪਰ ਜਦੋਂ ਕੋਈ ਚੀਜ਼ ਰੱਖਣੀ ਹੋਵੇ ਜਾਂ ਆਪਾਂ ਵੀ ਉਦੋਂ ਕਮਰਿਆਂ ਦੀ ਘਾਟ ਮਹਿਸੂਸ ਕਰਦੇ ਹਾਂ ਵੀ ਇਹ ਚੀਜ਼ ਇਹ ਕਮਰੇ 'ਚ ਨਹੀਂ ਟਿਕ ਸਕਦੀ, ਬਸ ਹੋਰ ਅੱਡ ਜਗ੍ਹਾ ਹੋਵੇ। ਇਸ ਲਈ ਜ਼ਿਮੀਂਦਾਰਾਂ ਦੇ ਜਿੱਡਾ ਘਰ ਹੋਵੇ ਉੱਡੇ ਹੀ ਥੋੜ੍ਹਾ ਹੁੰਦਾ, ਪਰ ਜਦੋਂ ਬੁੜੀਆਂ ਨੂੰ ਸਾਫ਼ ਕਰਨਾ ਪੈਂਦਾ ਉਦੋਂ ਔਖਾ ਹੀ ਬਹੁਤ ਲੱਗਦਾ।
ਅੱਗੇ ਵਧੀਆ ਸੀ, ਕੱਚੇ ਹੁੰਦੇ ਸੀਗੇ, ਸਾਡੇ ਵੀ ਇਹ ਸਾਰਾ ਕੱਚਾ ਹੁੰਦਾ ਸੀ ਪਹਿਲਾਂ। ਮੈਂ ਇੱਥੇ ਸਾਰੇ ਮਿੱਟੀ ਲਾਉਂਦੀ ਹੁੰਦੀ ਸੀ ਜੀ। ਆਪਾਂ ਇਹਨੂੰ ਇੱਕ ਸਾਲ ਪਹਿਲਾਂ ਹੀ ਪੱਕਾ ਕਰਿਆ ਗਾ। ਬਹੁਤ ਮਿੱਟੀ ਲਾਈ, ਟਰਾਲੀ ਟਰਾਲੀ ਮਿੱਟੀ ਦੀ ਲੱਗ ਜਾਂਦੀ ਸੀ। ਅਤੇ ਜਦੋਂ ਨਰਮੇ ਰੁੱਤ ਆ ਜਾਂਦੀ, ਉਦੋਂ ਕਹਿ ਦਿੰਦੇ ਮਿੱਟੀ ਲਾ ਦਿਓ ਹੁਣ। ਅਤੇ ਪਰ ਹੁਣ ਇਹ ਆਪਣੇ ਜਿਹੜਾ ਕੱਚਾ ਜਿਹਾ ਫਰਸ਼ ਬੰਨ੍ਹ ਲਿਆ ਵੀ ਚੱਲ ਕਦੇ ਫੇਰ ਲਾ ਲਾਂਗੇ। ਵਧੀਆ ਜੀ ਕੱਚਾ ਇਹ ਤੇ ਝਾੜੂ ਨਾਲ ਹੀ ਸਰ ਜਾਂਦਾ, ਰੋਜ਼ ਝਾੜੂ ਕੱਢ ਦਿੰਦੇ ਆ। ਬਾਕੀ ਇੱਧਰਲੀ ਸਾਈਡ ਜੀ ਇਹਦੇ ਮੂਹਰੇ ਗੈਲਰੀ ਹੈ, ਗੈਲਰੀ ਮੂਹਰੇ ਬਰਾਂਡਾ ਗਾ। ਅਤੇ ਇੱਧਰਲੀ ਸਾਈਡ ਮਸ਼ੀਨਰੀ ਸਾਰੀ ਇੱਧਰਲੀ ਸਾਈਡ ਹੀ ਖੜ੍ਹਦੀ ਹੈ ਜੀ, ਜਿੱਧਰ ਆਪਾਂ ਹੁਣ ਸਫਾਈ ਕਰ ਰਹੇ ਹਾਂ। ਤੁਹਾਨੂੰ ਬਾਹਰ ਸਮਾਨ ਪਿਆ ਦਿਖਾਇਆ ਸੀ। ਇੱਥੇ ਟਰੈਕਟਰ ਖੜ੍ਹਾ ਦਿੰਦੇ ਹਾਂ ਜੀ, ਗੱਡੀ, ਮੋਟਰਸਾਈਕਲ ਸਾਰਾ ਕੁਛ ਇੱਧਰ ਹੀ ਖੜ੍ਹਦਾ ਆਪਣੇ। ਇਸ ਲਈ ਇੱਧਰ ਜਿਹੜਾ ਮਿੱਟੀ ਧੂੜ ਵੱਧ ਆਉਂਦੀ ਹੈ, ਫਿਰ ਰੋਜ਼ ਪੋਚਾ ਲੋਟ ਨਹੀਂ ਆਉਂਦਾ ਗਾ, ਟਾਈਮ ਨਹੀਂ ਲੱਗਦਾ, ਬਸ ਝਾੜੂ ਕੱਢ ਦਿੰਦੇ ਹੁੰਦੇ ਹਾਂ। ਅਤੇ ਜਦੋਂ ਪਹਿਲਾਂ ਕੱਚਾ ਹੁੰਦਾ ਸੀ, ਉਦੋਂ ਵੀ ਗਰਦਾ ਬਹੁਤ ਉੱਠਦੀ, ਕਿਉਂ ਟਰੈਕਟਰਾਂ ਨਾਲ ਜੀ, ਗੱਡੀਆਂ ਨਾਲ ਰੋਜ਼ ਹੀ ਮਿੱਟੀ ਹੈ ਜਿਹੜੀ ਪੱਟੀ ਜਾਂਦੀ ਹੁੰਦੀ ਸੀਗੀ। ਉਦੋਂ ਇੱਦੂ ਵੀ ਔਖਾ ਸੀਗਾ ਵੀ ਰੋਜ਼ ਮਿੱਟੀ ਨਹੀਂ ਲੱਗਦੀ ਜੀ, ਮਿੱਟੀ ਤਾਂ ਸਾਲ 6 ਮਹੀਨਿਆਂ ਤੋਂ ਹੀ ਲੱਗਦੀ ਹੁੰਦੀ ਸੀ। ਜਾਂ ਕੋਈ ਵਿਹਾਰ ਤਿਉਹਾਰ ਆ ਗਿਆ ਆਪਾਂ ਨੂੰ ਹੈ ਨਾ, ਕੋਈ ਦੀਵਾਲੀ, ਲੋਹੜੀ, ਜਾਂ ਬਸ ਵੀ ਕੋਈ ਨਰਮਾ ਕਪਾਹ ਚੁਗਣ ਵੇਲੇ ਵੀ ਪਾਵਾਂਗੇ ਨਰਮਾ ਵਿੱਚ ਉਦੋਂ। ਅਤੇ ਚਲੋ ਹੁਣ ਵਧੀਆ ਜੀ, ਇੰਨਾ ਕੁ ਕੱਚਾ ਕਰ ਲਏ, ਜਦੋਂ ਕਦੇ ਜ਼ਰੂਰਤ ਹੋਈ। ਹਜੇ ਆਪਾਂ ਨੂੰ ਜ਼ਰੂਰਤ ਨਹੀਂ ਜੀ, ਜਗ੍ਹਾ ਹੈਗੀ ਆਪਣੇ ਵਰਤਣ ਨੂੰ ਵਾਧੂ, ਵਧੀਆ ਫਰਸ਼ਾਂ ਲੱਗੀਆਂ ਨੇ, ਟੁਕੜੀਆਂ ਲੱਗੀਆਂ ਨੇ ਸਾਰੇ ਘਰ 'ਚ ਆਪਣੇ। ਅਤੇ ਇੱਧਰਲੀ ਜਗ੍ਹਾ ਜਿਹੜੀ ਇਹ ਆਪਣੀ ਹਜੇ ਫਿਰੀ ਹੋਈ ਹੈ ਜੀ। ਅਤੇ ਇਕੱਠੇ ਰਹਿ ਰਹੇ ਹਾਂ ਜੀ ਆਪਾਂ। ਮੇਰੇ ਹਸਬੈਂਡ ਹੋਏ ਤਿੰਨ ਭਰਾ ਨੇ ਜੀ, ਇਸ ਲਈ ਜੁਆਇਨ ਫੈਮਿਲੀ ਆਪਣੇ, ਸੁੱਖ ਨਾਲ ਬੱਚਿਆਂ ਵਾਲਾ ਘਰ ਹੈਗਾ। ਅਤੇ ਇਸ ਲਈ ਚਲੋ ਜਿਵੇਂ ਗੁਜ਼ਾਰਾ ਹੁੰਦਾ ਵਧੀਆ ਹੈ ਨਾ, ਹਜੇ ਟਾਈਮ ਪਾਸ ਹੁੰਦਾ ਗਾ। ਜਿਵੇਂ ਸਿਆਣੇ ਬੰਦੇ ਕਹਿੰਦੇ ਹੁੰਦੇ ਜੀ, ਘਰ 'ਤੇ ਤਾਂ ਕਿੰਨੀ ਰੁਪਈਏ ਲਾਈ ਜਾਓ ਉਨੀ ਥੋੜ੍ਹੇ ਆ। ਅਤੇ ਚਲੋ ਜਿੰਨਾ ਚਿਰ ਆਪਣਾ ਲੰਘਦਾ ਗਾ ਠੀਕ ਹੈ, ਐਡਾ ਕੋਈ ਚੱਕਰ ਨਹੀਂ ਹੈਗਾ। ਹਾਂਜੀ, ਇੱਥੇ ਆਪਾਂ ਕਰ ਰਹੇ ਜੀ ਬਰਤਨ ਸਾਫ਼। ਇਹ ਸਾਰੇ ਬਰਤਨ ਆਪਾਂ ਜੀ ਨਰਮੇ ਵਾਲੇ ਕਮਰੇ 'ਚ ਹੀ ਕੱਢੇ ਨੇਗੇ, ਕਿਉਂਕਿ ਕੋਈ ਵੀ ਚੀਜ਼ ਆਪਾਂ ਨੂੰ, ਕੋਈ ਡੱਬੇ ਵਿਹਲੇ ਹੋ ਗਏ, ਕੋਈ ਟੀਫਨ ਵਗੈਰਾ ਨੇ, ਜਿਵੇਂ ਢੋਲੀਆਂ ਡੋਲਣੀਆਂ, ਅਤੇ ਇਹ ਸਾਰੇ ਆਪਣੇ ਡੇਲੀ ਵਰਤਣ ਵਾਲੇ ਨਹੀਂ ਹੈਗੇ ਜੀ, ਇਹਨਾਂ ਦੀ ਕਦੇ ਕਦੇ ਜ਼ਰੂਰਤ ਹੁੰਦੀ ਹੈਗੀ। ਇੱਧਰ ਪਤੀਲੇ ਦੇਖ ਰਹੇ ਹੋ ਤੁਸੀਂ, ਜਿੱਦੇ ਕਦੇ ਜ਼ਰੂਰਤ ਹੁੰਦੀ ਉੱਦੇ ਇਹਨਾਂ ਨੂੰ ਕੱਢ ਲੈਂਦੇ ਹੁੰਦੇ ਆ ਜੀ। ਇਹਨਾਂ 'ਤੇ ਵੀ ਪਿਆਂ ਪਿਆਂ 'ਤੇ ਜਿਹੜੀ ਮਿੱਟੀ ਧੂੜ ਜ਼ਿਆਦਾ ਚੜ੍ਹ ਗਈ ਸੀਗੀ, ਇਸ ਕਰਕੇ ਮੈਂ ਕਿਹਾ ਚੱਲ ਹੁਣ ਇਹਨਾਂ ਨੂੰ ਵੀ ਸਾਫ਼ ਕਰਦਾ। ਅਤੇ ਇਹ ਹੈਗਾ ਜੀ ਆਪਣੇ ਸਾਗ ਵਾਲਾ ਪਤੀਲਾ। ਸਾਗ ਸਟਾਰਟ ਕਰ ਲਾਂਗੇ ਸਿਆਲਾਂ 'ਚ ਬਣਾਉਣਾ, ਸਪੈਸ਼ਲੀ ਸਾਗ ਵਾਲਾ ਇਹ। ਬਸ ਇਸ ਤਰ੍ਹਾਂ ਹੀ ਜਿਹੜੇ ਛੋਟੇ ਛੋਟੇ ਕੰਮ ਆ ਘਰਾਂ ਦੇ ਵਿੱਚ ਮੁੱਕਦੇ ਨਹੀਂ ਹੈਗੇ। ਬਾਕੀ ਹੁਣ ਤਾਂ ਹੋਰ ਵੀ ਬਿਜੀ ਹੋ ਜਾਂਗੇ ਜੀ, ਕਿਉਂਕਿ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਲੱਗਣਾ ਨਰਮਾ, ਅਤੇ ਇਸ ਤੋਂ ਬਾਅਦ ਤੁਹਾਨੂੰ ਨਰਮੇ ਦੇ ਬਲੌਗ ਮਿਲਿਆ ਕਰਨਗੇ। ਪਲੀਜ਼ ਮੇਰੇ ਚੈਨਲ ਨਾਲ ਬਣੇ ਰਿਹਾ ਕਰੋ ਜੀ, ਕਿਉਂਕਿ ਮੇਰੇ ਚੈਨਲ 'ਤੇ ਤੁਹਾਨੂੰ ਬਿਲਕੁਲ ਦੇਸੀ ਵੀਡੀਓ ਮਿਲਿਆ ਕਰਨਗੀਆਂ, ਖੇਤੀ ਰਿਲੇਟਡ, ਘਰ ਦੇ ਕੰਮਾਂ ਧੰਦਿਆਂ ਰਿਲੇਟਡ, ਕਿਵੇਂ ਇੱਕ ਔਰਤ ਜਿਹੜੀ ਉਹ ਬਿਜੀ ਰਹਿੰਦੀ ਹੈ ਸਾਰਾ ਦਿਨ ਘਰ ਦੇ ਵਿੱਚ। ਸੁਬਾਹ ਅਤੇ ਸ਼ਾਮ ਦੇ ਤਾਂ ਕੰਮ ਮੁੱਕਦੇ ਨਹੀਂ ਜੀ, ਅਤੇ ਫਿਰ ਵੀ ਆਪਾਂ ਜਿਹੜੇ ਵੀ ਹੋਰ ਵੀ ਕੰਮ, ਬੁੜੀਆਂ ਜਿਹੜੀਆਂ ਨਹੀਂ ਟਿਕਦੀਆਂ, ਵਿਹਲੀਆਂ ਨਹੀਂ ਰਹਿੰਦੀਆਂ ਗੀਆਂ, ਵਿੱਢੀ ਰੱਖਦੀਆਂ ਨੇ। ਅਤੇ ਇਸ ਲਈ ਹੁਣ ਆਪਾਂ ਕਮਰਾ ਤਾਂ ਜੀ ਜਿਹੜਾ ਉਹ ਜਮਾਂ ਪਰਫੈਕਟ ਆਪਣਾ ਝੜ ਗਿਆ ਗਾ, ਤਿਆਰ ਹੋ ਗਿਆ। ਉਹਦੇ ਵਿੱਚ ਜਿਹੜਾ ਸਮਾਨ ਆ ਵੀ ਸਾਰਾ ਰੱਖ ਦਿੱਤਾ ਜੀ ਸਾਰਾ ਸਮਾਨ। ਅਤੇ ਹੁਣ ਮੈਂ ਕਿਹਾ ਚੱਲ ਲੱਗੀ ਤਾਂ ਹੈਗੀ ਆ, ਪਹਿਲਾਂ ਤਾਂ ਕੋਈ ਸਲਾਹ ਨਹੀਂ ਸੀ ਬਾਹਰੋਂ ਝਾੜਨ ਦੀ, ਹੁਣ ਮੈਂ ਕਿਹਾ ਚੱਲ ਲੱਗੇ ਤਾਂ ਹੈਗੇ ਆ, ਲਿਬੜੇ ਤਾਂ ਹੈਗੇ ਆ, ਸਾਰੇ ਹੀ ਝਾੜ ਦਿੰਦੇ ਹੈਗੇ। ਛੱਤਾਂ ਤਾਂ ਆਪਾਂ ਝਾੜ ਲਈਆਂ ਨੇ, ਛੱਤਾਂ ਤਾਂ ਆਪਾਂ ਜਾਲੇ ਲਾਉਣ ਵਾਲੇ ਨਾਲ ਹੀ ਝਾੜਦੇ ਹੁੰਦੇ ਹੈਗੇ। ਅਤੇ ਇਹ ਆਪਾਂ ਥੱਲੋਂ ਥੱਲੋਂ ਰੇਤਾ ਲਾ ਰਹੇ ਹਾਂ ਜੀ ਕੰਧਾਂ ਤੋਂ। ਇਹ ਆਪਣੇ ਕਮਰੇ ਜੀ ਬਹੁਤ ਹੀ ਵਧੀਆ ਨੇਗੇ, ਵਧੀਆ ਤਿਆਰ ਕਰੇ ਹੋਏ ਨੇ ਇਹ। ਅਤੇ ਇਹ ਫਿਲਹਾਲ ਬੰਦ ਪਏ ਨੇ ਵੀ ਮਿੱਟੀ ਧੂੜਾ ਜਿਹੜੀ ਉਹ ਅੰਦਰ ਨਾ ਜਾਵੇ, ਤਾਂ ਕਰਕੇ ਇੱਕ ਵਾਰ ਬੰਦ ਕਰ ਰੱਖੇ ਨੇ। ਜ਼ਰੂਰ ਤੁਹਾਨੂੰ ਆਪਾਂ ਹੋਮ ਟੂਰ ਜ਼ਰੂਰ ਦਿਖਾਵਾਂਗੇ ਜੀ, ਤੁਸੀਂ ਮੇਰੇ ਬਲੌਗ 'ਤੇ ਬਣੇ ਰਿਹਾ ਕਰੋ। ਹਾਂਜੀ, ਹੁਣ ਆਪਾਂ ਜਿਹੜਾ ਝਾੜੂ ਕੱਢ ਦਿੰਦੇ ਹਾਂ ਜੀ। ਇੱਥੇ ਮਿੱਟੀ ਘੱਟਾ ਤੁਸੀਂ ਦੇਖ ਹੀ ਰਹੇ ਹੋ ਜੀ ਕਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ। ਇਹ ਸਾਰੇ ਟਰੈਕਟਰ ਦੇ ਟਾਇਰਾਂ ਨਾਲ ਆਉਂਦਾ ਜੀ। ਹੁਣ ਵੀ ਪਹਿਲਾਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਸ਼ੁਰੂ ਤੋਂ ਟਰੈਕਟਰ ਜਿਹੜਾ ਆਪਣਾ ਉਹ ਖੜ੍ਹਾ ਸੀਗਾ। ਹੁਣ ਮੈਂ ਇੱਥੇ ਆਪਣਾ ਟਰੈਕਟਰ ਹੈ ਜਿਹੜਾ ਉਹ ਬਾਹਰ ਕਢਾਇਆ, ਮਹਾਂ ਵੀ ਚੰਗੀ ਤਰ੍ਹਾਂ ਝੜ ਜੂਗਾ, ਕਿਉਂਕਿ ਜਦੋਂ ਮਸ਼ੀਨਰੀ ਖੜ੍ਹੀ ਹੋਵੇ ਜੀ ਉਦੋਂ ਨਹੀਂ ਝੜਦਾ। ਇਸ ਲਈ ਮੈਂ ਟਰੈਕਟਰ ਬਾਹਰ ਕਢਾ ਤਾ ਅਤੇ ਹੁਣ ਸਮਾਰ ਕੇ ਕਈ ਵਾਰ 15-20 ਦਿਨਾਂ ਤੋਂ ਪੋਚਾ ਵੀ ਲਾ ਦਿੰਦੇ ਹੁੰਦੇ ਜਿੱਦਾਂ ਐਂ ਜੇ ਲੱਗੇ ਵੀ ਚੱਲ ਕੰਮ ਟਾਈਮ ਸਿਰ ਹੋ ਗਿਆ ਹੈ ਨਾ। ਫਰਸ਼ ਵਧੀਆ ਜੀ, ਇੰਨਾ ਕੋਈ ਮਾੜਾ ਵੀ ਨਹੀਂ ਹੈਗਾ, ਲੀਲਾ ਲੀਲਾ ਜੇ ਪੋਚਾ ਲੱਗ ਜੇ ਤਾਂ ਬਹੁਤ ਵਧੀਆ ਹੋ ਜਾਂਦਾ। ਬਾਕੀ ਝਾੜੂ ਨਾਲ ਵੀ ਵਧੀਆ ਹੋ ਜਾਂਦਾ, ਤੁਸੀਂ ਦੇਖ ਹੀ ਰਹੇ ਹੋ ਪਿੱਛੋਂ ਵਧੀਆ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਮਸ਼ੀਨਰੀ ਨਾਲ ਮਿੱਟੀ ਧੂੜ ਤਾਂ ਹੀ ਚੱਲਦਾ ਰਹਿੰਦਾ ਜੀ। ਬਾਕੀ ਚਲੋ ਸਿਆਣਿਆਂ ਦੀ ਗੱਲ ਹੈ, ਬੰਦੇ ਹੋਣਗੇ ਫੇਰ ਹੀ ਧੰਦੇ ਹੋਣਗੇ। ਕੋਈ ਗੱਲ ਨਹੀਂ ਜੀ, ਆਪਾਂ ਕਰਨਾ ਕੀ ਆ ਹੋਰ, ਹੈ ਨਾ। ਸਾਰਾ ਦਿਨ ਕੰਮ ਕੰਮ ਤਾਂ ਜੀ ਬੰਦੇ ਦੇ ਕਰਮ ਹੁੰਦੇ ਨੇ। ਸਮਾਂ ਦੀ ਬਿਜੀ ਵਧੀਆ ਜੀ, ਬਿਜੀ ਲਾਈਫ ਲੰਘਦੀ ਹੈਗੀ।
ਮੈਨੂੰ ਤਾਂ ਬਹੁਤ ਵਧੀਆ ਲੱਗਦਾ 24 ਘੰਟੇ ਬਿਜੀ ਬਿਜੀ ਰਹਿਣਾ ਵਧੀਆ। ਅਤੇ ਬਾਕੀ ਜਿਹੜੇ ਵੀ ਮੇਰੇ ਚੈਨਲ ਨੂੰ ਦੇਖ ਰਹੇ ਆ ਜੀ, ਪਲੀਜ਼ ਮੇਰੇ ਬਲੌਗ ਵੱਧ ਤੋਂ ਵੱਧ ਦੇਖਿਆ ਕਰੋ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਨਾਲ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਮੇਰੇ ਚੈਨਲ ਦਾ ਨਾਮ ਹੈਗਾ ਦੰਦੀਵਾਲ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਆਪਾਂ ਤੁਸੀਂ ਦੇਖ ਰਹੇ ਹੋ ਚੰਗੀ ਤਰ੍ਹਾਂ ਸਾਰਾ ਸਾਫ਼ ਕਰ ਲਿਆ ਹੈਗਾ। ਹੋ ਤਾਂ ਥੋੜ੍ਹਾ ਜਿਹਾ ਇੱਥੇ ਕਵੇਲਾ ਹੀ ਗਿਆ ਜੀ, ਆਪਾਂ ਨੂੰ ਹਨੇਰਾ ਹੋ ਗਿਆ ਅਤੇ ਚਲੋ ਕੋਈ ਗੱਲ ਨਹੀਂ, ਸਫਾਈ ਕਰ ਦਿੱਤੀ ਆਪਾਂ। ਚਲੋ ਵਧੀਆ, ਇੱਕ ਵਾਰ ਤਾਂ ਹੌਲਾ ਹੌਲਾ ਜਿਹਾ ਹੋ ਜਾਂਦਾ ਜੀ ਵਧੀਆ, ਪਰ ਦੂਜੇ ਤੀਜੇ ਦਿਨ ਫੇਰ, ਕਿਉਂ ਇੱਕ ਤਾਂ ਮਸ਼ੀਨਰੀ ਨਾਲ ਹੀ ਜੀ ਗਰਦ ਆ ਜਿਹੜੀ ਉਹ ਆ ਜਾਂਦੀ ਹੈਗੀ। ਦੇਖੋ ਜੀ ਕਿੰਨਾ ਰੇਤਾ ਹੈ, ਬੱਠਲ ਰੇਤੇ ਦਾ ਭਰ ਜੂਗਾ। ਇਹ ਟਾਇਰਾਂ ਨਾਲ ਆਉਂਦਾ ਜੀ ਟਰੈਕਟਰ ਦੇ, ਹਾਏ ਗੱਡੀ ਦੇ ਟਾਇਰਾਂ ਨਾਲ ਤਾਂ ਘੱਟ ਆਉਂਦਾ, ਮੋਟਰਸਾਈਕਲ ਨਾਲ, ਪਰ ਟਰੈਕਟਰ ਦੇ ਟਾਇਰਾਂ ਨਾਲ ਤਾਂ ਬਹੁਤ ਹੀ ਜ਼ਿਆਦਾ ਆਉਂਦਾ ਜੀ। ਇੱਕ ਉਹਦੇ ਟਾਇਰ ਨਵੇਂ ਜਿਹੇ ਪਵਾਏ ਹੋਏ ਨੇ, ਤਾਂ ਕਰਕੇ ਬਸ ਜਿਹੜਾ ਇਹ ਰੇਤਾ ਜੀ ਐਂ ਆਈ ਜਾਂਦਾ। ਪੋਚਾ ਜਿਹੜਾ ਆਪਾਂ ਹੁਣ ਸੁਬਾਹ ਹੀ ਲਾਵਾਂਗੇ, ਕਿਉਂਕਿ ਹੁਣ ਆਪਾਂ ਨੂੰ ਹੋ ਗਿਆ ਇੱਕ ਵੇਲਾ। ਤੇ ਲਓ ਜੀ, ਢੇਰੀ ਜਿਹੜੀ ਆਪਾਂ ਉਹ ਚੱਕ ਦਿੱਤੀ ਹੈਗੀ। ਤੇ ਇੱਕ ਵਾਰ ਹੋਰ ਇੱਧਰ ਆਪਣਾ ਪਸ਼ੂਆਂ ਦਾ ਪਿਆ ਜੀ ਖਲ ਦਾਣਾ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਖਲ ਦਾਣਾ, ਕੈਲਸ਼ੀਅਮ, ਲੇਟੀਆਂ ਇੱਥੇ ਰੱਖਦੇ ਹੁੰਦੇ ਆਪਾਂ। ਤੇ ਲਓ ਜੀ, ਹੁਣ ਇਹ ਮਿੱਟੀ ਹੋਈ ਸੀ ਜੀ, ਆਪਾਂ ਇਹਨਾਂ ਨੂੰ ਸਿੱਟ ਦਿੱਤਾ ਜੀ ਆਪਾਂ ਪਸ਼ੂਆਂ ਦੇ ਥੱਲੇ। ਜਿਹੜੇ ਵਿੱਚ ਕਾਗਜ਼ ਕੂਗਜ਼ ਜਿਹੇ ਨੇ ਜੀ, ਉਹ ਆਪਾਂ ਦੇਵਾਂਗੇ ਚੁੱਕ।
ਹਾਂਜੀ, ਕਾਗਜ਼ ਚੁੱਕਦੇ ਚੁੱਕਦੇ ਇੱਥੇ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਐਂਡ। ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਮਿਲਦੇ ਨੈਕਸਟ ਵੀਡੀਓ ਦੇ ਨਾਲ। ਧੰਨਵਾਦ।